ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਘਰੋਂ ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਆਪਣੇ ਘਰੋਂ ਤੁਹਾਨੂੰ ਚੰਗੇ ਰਿਕਾਰਡ ਦੀਆਂ ਦੋ ਨੀਲੀ ਦੀਆਂ ਝੋਟੀਆਂ ਤੋਕੜਾਂ ਗੱਭਣਾ ਕੇ ਤੀਜੀ ਆ ਕਾਲੀ ਮੈਂ ਮੋਢਾ ਦੀ, ਤਿੰਨੇ ਪਸ਼ੂ ਤੋਕੜ ਗੱਭਣ ਚੈੱਕ ਪਾਸ ਵਿਖਾਉਣੇ ਆ। ਤੇ ਬਾਕੀ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਡਿਟੇਲ ਕੀ ਮਿਲਕ ਰਿਕਾਰਡ ਹੈ, ਕਿੰਨਾ ਦੁੱਧ ਹੈ, ਕਿੰਨੇ ਕਿੰਨੇ ਚਿਰ ਦੀਆਂ ਗੱਭਣਾ, ਚੈੱਕ ਪਾਸ ਆ ਤੇ ਚੰਗੀ ਸ਼ਕੀਨ ਨੀਲੀ ਦੀ ਝੋਟੀ ਇੱਕ ਪਿਓਰ ਨੀਲੀ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੱਗੇ ਵੀਰ, ਬੜੀ ਕਿਰਪਾ ਹੀ ਮਹਾਰਾਜ ਦੀ ਏ।
ਕੀ ਹਾਲ ਜੀ? ਚਲੋ ਕਿਰਪਾ ਜੀ ਦੀ ਦੇਣੀ ਵਾਵਾ ਪਾਤੇ
ਦੇ ਅਨੰਦਪੁਰ ਸਾਹਿਬ ਦਾ ਮੇਲਾ ਗਏ, ਉੱਥੇ ਚੱਲ ਗਏ, ਮਗਰੋਂ ਮਾਲ ਆਉਂਦਾ ਹੀ ਵਿਕਦਾ ਜਾਂਦਾ ਸੀ, ਆਉਂਦਾ ਹੀ ਵਿਕਦਾ ਜਾਂਦਾ ਸੀ। ਤੇ ਪਰ ਆਪਾਂ ਲੈ ਅੱਜ ਤੋਹਫੇ ਹੀ ਆ, ਸ਼ਕੀਨ ਪੀਸ ਹੀ ਲੈ ਅੱਗੇ ਵੀ ਇੱਧਰ ਹੀ ਝੋਟੀ ਪਾਈ, ਤੋਹਫਾ ਹੀ ਪਾਏ ਤੇ ਐਤਕੀ ਤੋਹਫਾ ਹੀ ਪਾਉਣਾ, ਉਹਨਾਂ ਵੀ ਅੱਜ ਤੋਹਫਾ ਪਾਉਣੀ ਹੈ ਝੋਟੀ।
ਆ ਤੂੰ। ਠੀਕ ਹੈ, ਇੱਕ ਮਿੰਟ। ਠੀਕ ਹੈ ਜੀ।
ਹਾਂਜੀ,
ਬਾਕੀ ਵਧੀਆ ਗਈ ਯਾਤਰਾ?
ਬੜੀ ਸੋਹਣੀ ਕੇ, ਬੜੀ ਕਿਰਪਾ ਮਹਾਰਾਜ ਦੀ ਕੇ, ਬੜੀ ਬੜੀ ਵਧੀਆ ਜੀ, ਵਧੀਆ ਜੀ ਅੱਗੇ ਆ।
ਤੂੰ ਯਾਰ ਨੌ ਦਸ ਦਿਨ ਲਾਏ ਜਾਪਦੇ।
ਇਹ ਲੰਗਰ ਲਾਉਣੀ ਨਾ ਉੱਥੇ ਆਪਣਾ ਦਸ ਦੇ ਲੱਗ ਹੀ ਜਾਂਦੇ ਆ।
ਅੱਛਾ ਜੀ, ਤੇ
ਹਾਂਜੀ, ਤੇ ਪਿੰਡ ਆਪਣਾ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਫੋਨ ਨੰਬਰ ਜੀ ਆਪਣਾ ਬਾਹਠ ਚੁਰਾਸੀ ਤੇਤੀ ਉਨਾਸੀ ਚੌਦਾਂ।
ਅੱਛਾ ਜੀ, ਠੀਕ ਹੈ।
ਵਾਂਚੜੀ ਪਿੰਡ ਆ ਆਪਣਾ, ਟਾਹਲਾ ਸਾਹਿਬ ਗੁਰਦੁਆਰਾ, ਬੰਡਾ ਜੰਡਿਆਲਾ, ਤਰਨਤਾਰਨ, ਅੰਮ੍ਰਿਤਸਰ, ਕਿੰਨੇ ਆਪਾਂ ਲਵੇ ਹੀ ਪੈ ਜਾਂਦੇ ਆ ਕਿ ਕੋਈ ਪੰਜ ਦਸ ਕਿਲੋਮੀਟਰ ਦੇ ਘੇਰੇ 'ਚ ਆਪਾਂ ਬੈਠੇ ਆ।
ਲਾਗੇ ਚੱਬਾ ਵਰਪਾਲ ਆ, ਮਸ਼ਹੂਰ ਪਿੰਡ ਆ, ਬਾਬਾ ਨੌ ਦੀ ਸਮਾਧ ਟਾਹਲਾ ਸਾਹਿਬ ਉਹਦੇ ਨਾਲ ਹੀ ਬਿਲਕੁਲ ਆਪਣਾ।
ਚੱਬਾ ਵਰਪਾਲ ਬੈਠੇ ਮਸ਼ਹੂਰ ਪਿੰਡ। ਹਾਂ, ਬਹੁਤਾ ਵੀ ਤੇ ਜਾਣਨ ਨਹੀਂ ਡੈ ਪਏ ਆ ਕੇ।
ਬਾਕੀ ਬਹੁਤੇ ਵੀ ਤਾਂ ਜਾਣਨ ਨਹੀਂ ਰਹਿ ਪਏ ਹੁਣ। ਤੇ ਕਰੀਏ ਸ਼ੁਰੂਆਤ ਨਗੀਨੇ ਤੋਂ ਹੀ।
ਸ਼ੁਰੂਆਤ ਕਰਨ ਨਗੀਨੇ ਤੋਂ ਹੀ ਜੱਗੇ ਵੀਰ, ਆਪਾਂ ਨਹੀਂ ਬੋਲਣਾ। ਸ਼ਾਹ ਇੱਕ ਦਿਨ ਨਾ ਡੱਬੀ ਵੇ
ਪਿਓਰ ਵੇਖ ਲਓ ਨੀਲੀ ਰਾਵੀ, ਅੱਖਾਂ ਚੈੱਕ ਕਰੋ ਪਹਿਲਾਂ ਤੇ
ਸਿੰਘ ਵਿਖਾ ਦੇ, ਅੱਖਾਂ ਬਿੱਲੀ ਮਣਕਣੀ ਆਖਿਆ, ਬਿੱਲੀ ਮਣਕਣੀ ਅੱਖ।
ਵੇਖ ਗੁਲਾਬੀ ਜ਼ਬਾਨ ਵਾਲੀ ਏ।
ਤੇ ਜੱਗੇ ਵੀਰ ਕੋਈ ਦੰਦੋਂ ਫੜ ਕੇ ਲੈ ਜੇ, ਮੂੰਹੋਂ ਫੜ ਕੇ ਲੈ ਜੇ, ਚੌਕੀ ਹੋਵੇ ਲੈ ਜੇ, ਨਹੀਂ ਤਾਂ ਆਪਣੇ ਘਰੇ ਬੱਝੀ ਆਪਣੀ ਸ਼ੈ।
ਠੀਕ ਹੈ ਜੀ।
ਹਾਂਜੀ, ਮੂੰਹੋਂ ਚਾਰੇ ਦੰਦ, ਪਹਿਲਾਂ ਦੋਂਦੀ ਝੋਟੀ ਸੂਪੀ ਆ, ਤੇ ਸਿੰਘਾਂ ਜੀ ਮਾੜਾ ਮਾੜਾ ਨਿਸ਼ਾਨ ਦੋਵਾਂ ਜੀ, ਕਈਆਂ ਮਰੀ ਹੁੰਦਾ ਇੱਕ ਚ, ਇਹ ਦੋਵਾਂ ਚ ਦੋਵਾਂ ਚ ਡੱਬੀ ਨਹੀਂ ਹੂੰ, ਇਹ ਨੀਲੀ ਰਾਵੀ ਹੂੰ।
ਮੂੰਹ ਚਾਰੇ ਦੰਦ ਦੋਵੇਂ ਵੇਖ ਲਓ, ਸਿੰਘ ਚਿੱਟੇ ਜੇ ਦੋਵੇਂ ਸਿੰਘ ਚ ਪਿਓਰ ਨੀਲੀ ਰਾਵੀ।
ਹਾਂ, ਡੱਬੀ ਨਹੀਂ ਵੇਖ, ਚੌਵੇਂ ਖੁਰ ਇੱਕੋ ਜਿਹੇ, ਕੋਈ ਥਣ ਹੋਵੇ ਵੱਧ ਘੱਟ ਵੇਖ।
ਕਿਆ ਹੀ ਬਾਤਾਂ ਆਈ ਤਾਂ ਵੇਖ ਲਓ, ਵਾਨਾ ਵੇਖ ਲਓ, ਵਾਨੇ ਜੀ ਵੀ ਡੱਬ ਕੱਲੇ ਕੱਲੇ ਥਣ ਤੇ ਡੱਬ ਆ ਗਿਆ ਜੀ।
ਹਾਂ, ਆ ਹੀ ਨੀਲੀ ਰਾਵੀ ਫਿਰ, ਆ ਹੀ ਨੀਲੀ ਰਾਵੀ ਵੇ, ਚੱਡਾ ਵੇਖ ਝੋਟੀ ਨੂੰ ਕੱਟ ਵਾਲਾ ਵੇਖ, ਆ ਹੀ ਨੀਲੀ ਰਾਵੀ ਸ਼ੈ, ਠੰਡੀ ਧੀਰੀ ਮਿੱਠੀ ਝੋਟੀ ਤੇ ਬਟਰ ਵਾਲਾ ਚੱਡਾ ਵਾ, ਬਟਰ ਵਾਲਾ ਝੋਟੀ ਨੂੰ ਚੱਡਾ ਜੱਗੇ ਵੀਰ।
ਆ ਸੂਲ ਤੇ ਨਿਸ਼ਾਨ ਆ ਗਿਆ ਜੀ। ਕਿਆ ਹੀ ਬਾਤਾਂ, ਚੰਗੀ ਠੰਡੀ ਧੀਰੀ ਆ। ਕਿਆ ਹੀ ਬਾਤਾਂ,
ਤੇ ਚੌਵੇਂ ਪੈਰ ਇੱਕੋ ਜਿਹੇ, ਕੋਈ ਜਿੱਦਾਂ ਮਹਾਰਾਜ ਨੇ ਘੜ ਘੜ ਕੇ ਲਾਏ ਹੁੰਦੇ ਆ।
ਸੂਲ ਤੇ ਨਿਸ਼ਾਨ, ਪੂਛ ਸਾਰਾ ਕੁਝ ਹੀ ਆ ਗਿਆ, ਜ਼ਬਾਨ ਵੀ ਗੁਲਾਬੀ।
ਹਾਂ, ਸਾਰਾ ਕੁਝ ਹੀ ਆ ਗਿਆ ਵਾ। ਤੇ
ਇਹ ਜੀ ਕਿੰਨੇ ਚਿਰ ਚੈੱਕ ਪਾਸ ਆ?
ਇਹ ਸਾਢੇ ਚੌਵਾਂ ਤੋਂ ਪੰਜਾਂ ਮਹੀਨੇ ਦੀ ਝੋਟੀ ਆਪਣੀ ਚੈੱਕ ਪਾਸ ਹੈ ਜੱਗੇ ਵੀਰ। ਤੇ ਡੱਬ ਬਹਾਨੇ ਤੇ ਵੀ ਡੱਬ, ਸੂਲ ਤੇ ਵੀ ਨਿਸ਼ਾਨ, ਹਾਂਜੀ, ਧੁੰਨ ਤੇ ਵੀ ਨਿਸ਼ਾਨ, ਸਾਰੀ ਚੰਗੀ ਆ ਝੋਟੀ।
ਅੱਛਾ ਜੀ, ਤੇ ਇਹ ਵੀ ਮਿਲਕ ਵੇਨ ਵੀ ਚੰਗੀ ਆ। ਅਗਰ ਮੈਂ
ਪਹਿਲੇ
ਵੇਖ ਲਓ ਧੁੰਨ ਦੇ ਨਿਸ਼ਾਨ ਆ ਗਿਆ ਜੀ,
ਆਪਾਂ ਜ਼ਿਆਦਾ ਨਹੀਂ ਕਹਿਣਾ ਵੀ, ਪਹਿਲੇ ਸੂਏ ਕੱਟੀਆਂ ਚੌਦਾਂ ਪੰਦਰਾਂ ਕਿਲੋ ਦੁੱਧ ਚਵਾਇਆ ਵਾ, ਗਰੰਟੀ ਨਾਲ, ਕੋਈ ਗੱਲਾਂ ਵਾਲਾ ਨਹੀਂ ਆ, ਨਸਲ ਜਾਤ ਨੇ ਚਵਾਇਆ ਵਾ।
ਪਿੰਡੋਂ ਲਈ ਆਪਾਂ।
ਹਾਂ, ਮੈਂ ਸਤਾਰਾਂ ਅਠਾਰਾਂ ਕਿਲੋ ਵਾਲੀ ਆ, ਉਹਨਾਂ ਦੇ ਘਰੇ ਹੱਲੇ ਵੀ ਹੈਗੀ ਆ ਜੀ, ਆਖਾਂਗੇ ਨਾ ਆਪਾਂ ਮਾਂ ਵੀ ਖਾ ਦਾਂਗੇ ਝੋਟੀ ਦੀ।
ਠੀਕ ਹੈ ਜੀ।
ਹਾਂ, ਤੇ
ਬਾਕੀ ਇਹ ਵੀ ਆਂਦੇ ਇਹਦੀ ਮਾਂ ਵੀ ਕੱਟੀਆਂ ਦਿੰਦੀ ਤੇ ਇਹਨੇ ਪਿਛਲੇ ਸੂਏ ਕੱਟੀ ਦਿੱਤੀ ਯਾਰ ਕੀ ਗਾਂ ਕਿਸੇ ਦੀ ਕਿਸਮਤ।
ਕੱਟੀ ਨੀਲੀ ਦਾ
ਸਾਢੇ ਚੌਂ ਤੋਂ ਪੰਜਾਂ ਮਹੀਨੇ ਦੇ ਗੱਭਣ ਚੈੱਕ ਪਾਸ। ਦੁੱਧ ਕਿੰਨਾ ਵੀਰ ਜੀ?
ਬਸ ਦੁੱਧ ਵੀਰ ਜੀ ਹੁਣ ਅੱਠ ਕਿਲੋ ਝੋਟੀ ਠੰਡਾ ਦੁੱਧ ਆ।
ਕਿਆ ਹੀ ਬਾਤਾਂ ਜੀ।
ਮੂਰ ਤੇ ਆਣਾ ਕੋਈ ਸ਼ੈ ਨਾ ਵੇ ਆ ਹੀ ਚੰਗਾ ਰਵਾ ਵੇ, ਜਿੱਥੇ ਖਿਲਾਰਨਾ ਉੱਥੇ ਗਾਲੀ ਪਈ ਨਾ ਵੇਖ ਕਰਮ ਵਾਲੀ, ਕੋਈ ਪਰਵਾਹ ਥੋੜਾ, ਏਡੀ ਠੰਡੀ ਮਿੱਠੀ ਝੋਟੀ ਆ, ਜਿਆਦੀ ਚੰਗੀ ਆ ਜਗ੍ਹਾ ਵੀ।
ਸ਼ੀਸ਼ਾ ਆ ਕੇ ਸ਼ੀਸ਼ਾ ਅੱਜ ਲੈ ਜਾਓ ਵੀਰ ਜੀ ਇੱਕ ਰੰਗ,
ਅਸਲਾ ਅਸਲਾ
ਲੈ ਜਾਓ ਇੱਕ ਰੰਗ।
ਕਿਆ ਹੀ ਬਾਤਾਂ।
ਥਣ ਚੱਡਾ ਖਾ ਕੱਟੀ ਦਾ।
ਥਣ ਲੇਵੇ ਦੀ ਤੇ ਪੂਰੀ ਖਬਰ ਨੇ ਆ
ਵੀਰ ਏਦਾਂ ਦੀਆਂ ਚੀਜ਼ਾਂ ਬੁੱਝ ਪੈਸੇ ਪੈ ਕੇ ਲੈ ਕੇ ਤੁਰੇ ਫਰੀ, ਉਹ ਤਾਂ ਨਹੀਂ ਲੱਭਦੀਆਂ ਕਰਮਾਂ ਵਾਲੀਆਂ।
ਤਾਂ ਨਹੀਂ ਲੱਭਦੀਆਂ।
ਇਹ ਮਹਾਰਾਜ ਲ- ਮਹਾਰਾਜ ਲੋ ਲੱਭਦੀਆਂ ਵਾ। ਵੇਖ
ਇਹ ਨਗੀਨਾ ਤੋਂ ਦੰਦਾ ਵੇਖਦਾ, ਪਰ ਅਸੀਂ ਆਖਿਆ ਵੀ ਪਾਉਣਾ ਵੀਡੀਓ 'ਚ,
ਵੀਡੀਓ ਪਾਉਣਾ ਵੇ ਖਲਾਰ ਵੇਖ ਕਰਮਾਂ ਵਾਲੀ ਹੈ ਕੋਈ ਸ਼ੈ ਨਾ, ਉਸ ਤਰ੍ਹਾਂ ਹੀ ਫੋਟੋ ਲੱਗੀ ਹੁੰਦੀ ਇੱਧਰ ਹੀ ਕੱਟੀ ਦੀ, ਵੇਖ ਲਾ।
ਪਾਉਣਾ ਵੀਡੀਓ 'ਚ ਹੀ ਆ।
ਇਹ ਪਿਓਰ ਨੀਲੀ ਰਾਵੀ ਯੂ.
ਹੂੰ, ਲੈ ਜਾਓ ਜੀ। ਆਹ ਵੇਖ ਲਓ ਬਾਕੀ,
ਅੱਗੇ ਵੀਰ ਜੀ ਡਾਇਰੈਕਟ ਬੂਰੇ ਸਾਹਬ ਤੋਂ ਜੇ।
ਆਹ ਵੇਖ ਲਓ ਨਾੜਾ ਨੂੜਾ ਵੇਖ ਲਓ, ਮਿਲਕ ਵੇਣ ਵੀ ਚੰਗੀ ਆ।
ਹਾਂ, ਆਪਾਂ ਇਹ ਆਖੀ ਅੱਗੇ ਡਾਇਰੈਕਟ ਬੂਰੇ ਸਾਹ ਤੋਂ ਆ ਦਿਓ, ਝੋਟੇ ਦੀ ਇੰਨੀ ਗਾਰੰਟੀ ਆ। ਬੂਰੀ ਜੇ ਕੱਟੀ ਹੋਵੇ ਕੱਟਾ ਹੋਵੇ ਸੌ ਪਰਸੈਂਟ ਲਿਖ ਕੇ ਲਗਾਏ, ਕੱਟਾ ਉਹ ਕੱਟੀ ਉਹ ਨੀਲੀ ਰਾਵੀ ਦਾ ਪੂਰਾ ਹੀ ਦਊਗੀ ਕਰਮਾਂ ਵਾਲੀ ਇਹ।
ਠੀਕ ਹੈ ਜੀ।
ਇਹ ਗਾਰੰਟੀ ਹੋਊਗੀ ਝੋਟੀ ਦੀ ਅੱਗੇ ਵੀਰ।
ਇਸ ਚੀਜ਼ ਦੀ ਆਮਦੀ
ਅੱਠ ਨੌਂ ਕਿਲੋ ਝੋਟੀ ਕੋ ਠੰਡਾ ਦੁੱਧ ਆ।
ਮਾਂ ਇਹਦੀ ਬੂਰੀ,
ਮਾਂ ਇਹਦੀ ਬੂਰੀ ਆ,
ਗਾਂ ਦੇ ਪਿਛਲੇ ਸੂਏ ਇਹਦੀ ਕੱਟੀ ਉਹ ਵੀ ਬੂਰੀ।
ਬੂਰੀ ਆ। ਉਹਨਾਂ ਦੇ ਵੀਰ ਜੀ ਰਵਾ ਬਦਲਦੇ ਆ।
ਬਾਕੀ ਇਹ ਵੀ ਪਿੰਡੋਂ ਲਈ, ਜੇ ਕੋਈ ਭੈਣ ਭਰਾ ਆਊਗਾ ਇਹਨੂੰ ਆਪਾਂ ਘਰੇ ਵੀ ਲੈ ਜਾਂਗੇ ਨਾ, ਤਾਂ ਦੋਵੇਂ ਪਾਸੇ ਮਿਲਕ ਵੇਨ ਵੇਖ ਲਓ।
ਹਾਂਜੀ, ਤੇ ਬਾਕੀ ਮੇਨ ਸ਼ਾਹ ਵੇਖਣੀ ਹੋ ਵੀਰ ਜੀ, ਦੋਵੇਂ ਵੇਲੇ ਤੁਹਾਡੇ ਘਰੇ ਪਹਾੜੇ ਦੇ ਰੇਂਕੇ ਨਾ ਮਿਲੇ ਤੇ ਆਪਣੀ ਗਰੰਟੀ ਇਹ ਵੀ।
ਆਹ ਵੇਖ ਲਓ ਜੀ,
ਮੋਠਾ ਟਾ ਪਾ ਲਓ ਇਹਨੂੰ। ਆ ਵਾਹ, ਆ ਸ਼ੈਣੀ ਲੱਭਣੀ ਵੇਖ ਲਓ, ਕੋਈ ਟੀਕਾ ਕੋਈ ਗੱਲ ਕੋਈ ਬਾਤ।
ਕਿਆ ਹੀ ਬਾਤਾਂ ਜੀ। ਆਹ ਵੇਖੋ ਵੱਡੀ ਸ਼ੈ ਜਿਹੜੀ ਆ ਵਾ,
ਵੇਖ ਪੋਲੀ ਰੂ ਵਰਗੀ ਕੇ ਥਾਂ 'ਚ ਭੂਰ ਕੇ ਥਾਂ 'ਚ ਛੱਟਾ ਵਿਖਾ ਮੈਨੂੰ ਵੇ। ਵੇਖ ਆ ਹੀ ਸ਼ਵਾ ਆ ਇਲਾਕਾ ਚੰਗਾ ਇਲਾਕਾ, ਥਣ ਵੇਖ ਕਿੱਡਾ ਜ਼ਿਆਦਾ ਪਿਆਰਾ ਝੋਟੀ ਨੂੰ ਜੱਗੇ ਵੀਰ।
ਕਿਆ ਹੀ ਬਾਤਾਂ ਵੇਖ। ਠੀਕ ਹੈ ਜੀ,
ਦੂਰੋਂ ਕੇ ਵਿਖਾ, ਕਿਸੇ ਘਰੇ ਆ ਕੇ ਟੀਕਾ ਲੈ ਜੇ ਉਹਦੀ ਸੌ ਪਰਸੈਂਟ ਗਾਰੰਟੀ, ਦੋਵੇਂ ਵੇਲੇ ਡੈਂਕੇ ਮਿਲੂ ਮੇਰੀ ਕੱਟੀ, ਦੋਵੇਂ ਵੇਲੇ ਡੈਂਕੇ ਹੀ।
ਠੀਕ ਹੈ ਜੀ।
ਵੇਖ ਜਵਾਬ ਵੇਖ ਲੱਗਾ ਕੱਟੀ ਨੂੰ ਵੇਖ
ਕਿਆ ਹੀ ਬਾਤਾਂ ਵੇ, ਧਾਰਾਂ ਦੇ ਭਾਵੇਂ ਬਾਕੀ ਗਵਾਂਢੀਆਂ ਘਰ ਪਹੁੰਚਾ ਦੋਗੇ।
ਵੇਖ ਝੋਟੀ ਇੱਥੇ ਚੋਂਡਿਆ ਪਤਾ ਗੁਆਂਢੀਆਂ ਘਰ ਲੱਗ ਜੂਗਾ ਕਰਮਾਲੀ ਦਾ। ਵੇਖ ਐਡੀ ਮਿੱਠੀ ਹਾਂ, ਤੇ ਇਹ ਇਹ ਕੋਈ ਜ਼ਿਆਦਾ ਡੱਬ ਨਹੀਂ ਆ, ਮੇਨ ਸ਼ਾਇਦ ਕੋਈ ਡ- ਬੂ- ਡੱਬੀ ਮੈਂ ਨਹੀਂ ਆ।
ਆ ਗਵਾਂਢੀਆਂ ਦੇ ਚੁੱਲ੍ਹੇ ਚਾਹ ਧਰੀ, ਉਹਦੇ ਕੰਧ ਥਾਣੀ ਪਾਰ ਧਾਰਾਂ ਜਾਣ।
ਤੇ ਵੇਖ ਇੱਧਰ,
ਸ਼ਕੀਨੀ ਵੇਖੋ ਇੱਕ ਤਰ੍ਹਾਂ ਦੇ ਸਨਾਪ।
ਇਹੋ ਜਿਹੇ ਤੋਹਫੇ ਵੀ ਕਿਤੇ ਕਿਤੇ ਲੱਭਦੇ। ਅੱਗੇ ਇੱਧਰ ਹੀ ਝੋਟੀ ਲਾਈ ਨਾ ਪਰ ਨੀਲੀ ਰਾਵੀ ਤੇ ਉਹ ਵੀ ਐ ਬਿਲਕੁਲ ਇਹਦੇ ਇਹਦੀ ਭੈਣੀ ਇੰਨੀ ਪਹਿਲੇ ਫੋਨ ਤੇ ਇੰਨੀ ਮਿੱਠੀ ਕਰਮ ਵਾਲੀ ਵੀ ਕੋਈ ਅੰਤ ਹੀ ਨਹੀਂ।
ਹੂੰ, ਪਹਿਲੇ ਫੋਨ ਤੇ ਵਿਕੀ ਸੀ ਉਹ।
ਤੈਨੂੰ ਭਰੇ ਬਾਜ਼ਾਰ 'ਚ ਬਹਿ ਕੇ ਫਾ ਦੇਣਾ ਕੱਟੀ ਥੱਲੇ।
ਕਿਆ ਬਾਤਾਂ, ਇੰਨੀ ਇੰਨੀ ਠੰਡੀ, ਕਿਆ ਹੀ ਬਾਤਾਂ ਜੀ,
ਆ ਲੈ ਆ ਗਾਂ ਹੀ ਆ। ਵੇਖ ਇੱਧਰ ਹੁਣ ਹੈ ਕੋਈ ਗੱਲਬਾਤ?
ਕਿਆ ਹੀ ਬਾਤਾਂ ਵੀ ਜੀ।
ਵੇਖ ਦੋਵੇਂ ਵੇਲੇ ਧਾਰ ਤੇ ਕੱਟੀ, ਮੇਨ ਗੱਲ ਆਖੇ ਲੱਤ ਲੱਤ ਵੀ ਪੁੱਟੇ ਭਰੇ ਬਾਜ਼ਾਰ 'ਚ, ਏਡੀ ਜ਼ਿਆਦੀ ਮਿੱਠੀ ਆ।
ਲੈ ਆ ਜੀ,
ਵੇਖ ਆ ਸ਼ੈਵਾ ਨਹੀਂ ਲੱਭਦੀਆਂ ਅੱਗੇ ਵੀ ਨਾ, ਸਾਰੀਆਂ ਸ਼ੈਵਾ ਲੱਭਦੀਆਂ ਵਾ।
ਕੋ ਖੁੱਲੇ ਥਾਂ ਤੇ ਬਾਹਰ ਬਹਿ ਜੇ ਬਹਿਣਾ।
ਨਸਲ ਯਾਦ ਫਿਰ ਇਹ ਫੁੱਲ ਰਾਜੀ ਖਾ ਲਿੱਸੀ ਕਿਸੇ ਬੰਨੇ ਉਹ ਕਰਮਾਂ ਵਾਲੀ।
ਲੈ ਜਾਓ ਵੀ ਜੀ,
ਵੇਖ
ਕਿਆ ਹੀ ਬਾਤਾਂ ਜੀ। ਇਹ ਵੀ ਕੋਈ
ਸਾਰੇ ਨੂੰ ਮੇਨ ਗੱਲ ਗਾਂ ਗਾਂ ਕਰਮਾਂ ਵਾਲੀ ਲੈ ਬਸ ਜਿੱਦਾਂ ਮਰਜ਼ੀ ਬੈਠਾ ਰਹਿ ਕਰਮਾਂ ਵਾਲੀ ਥੱਲੇ।
ਲੈ ਜਾਓ ਜੀ, ਕਿਆ ਹੀ ਬਾਤਾਂ।
ਵੇਖ ਜਿੰਨੀਆਂ ਸਿਫਤਾਂ ਕਰਦੋ ਉਨੀਆਂ ਥੋੜੀਆਂ ਵਾ ਕੱਟੀ ਦੀਆਂ ਜੱਗੇ ਵੀਰ।
ਇਹ ਵੀ ਟੈਗ ਵੀ ਲੱਗਾ ਜੀ, ਵੇਖ ਲਓ।
ਯਾਰ ਤੈਨੂੰ ਦਾ ਸਭ ਕੁਝ ਦੱਸਿਆ ਜੱਗੇ ਵੀਰ।
ਜਿਹੜੀ ਜਿਹੜੀ ਸ਼ਾਇਦ ਆਪਾਂ ਨੂੰ ਪਤਾ, ਪਰ ਟੀਕਾ ਟੀਕਾ ਨਹੀਂ ਕਹਿ ਤਾਂ ਸਾਹ ਦਾ ਲੱਗਾ, ਡਾਇਰੈਕਟ ਬੂਰੇ ਸਾਹ ਤੋਂ ਆ ਡਾਇਰੈਕਟ।
ਠੀਕ ਹੈ ਜੀ।
ਇਹ ਥੋੜਾ ਜਿੰਨੀ ਵਾਰ ਮਰਜ਼ੀ ਵੇਖੀ ਉੱਠ ਕਰਮ ਵਾਲੀ ਥੱਲੇ। ਵੇਖ ਹੁਣ ਕਿੱਲੇ ਗੱਡੇ ਪਸਮੀ ਹੱਥ ਲਾਇਆ ਤੇ ਵੇਖ ਇਧਰ, ਜਿੰਨੀ ਵਾਰ ਮਰਜ਼ੀ ਬਹਿ ਬਹਿ ਕੇ ਉੱਠੀ ਜਾਓ ਕਰਮ ਵਾਲੀ ਥੱਲੇ।
ਆ ਆਪ ਹੀ ਤੁਹਾਨੂੰ ਪਤਾ ਕਰ ਦਾਂਗੇ ਕਿਹੜੇ ਸਾਹ ਦੀ ਹੈ ਕਿ ਚੰਗੇ ਸਾਹ ਦੀ ਸੀ।
ਹਾਂਜੀ, ਜਿਆਦੀ ਚੰਗੀ ਐ, ਲੈ ਏਦਾਂ ਹੀ ਬੈਠੇ ਰਹਿਣਾ ਕਰਮ ਵਾਲੀ ਥੱਲੇ, ਦੋਵੇਂ ਵੇਲੇ ਡੇਂਕੇ ਮਿਲਣਾ ਡੇਂਕੇ।
ਠੀਕ ਹੈ ਜੀ। ਇਹ
ਦੁੱਧ ਅੱਠ ਕਿਲੋ, ਸਾਢੇ ਚੌਹਾਂ ਮਹੀਨੇ ਦੀ ਗਰੰਟੀ ਨਾਲ ਚੈੱਕ ਪਾਸ ਆ।
ਇਹਦਾ ਵੀ ਜੀ ਫਿਰ ਮੁੱਲ?
ਮੁੱਲ ਤੇ ਕੋਈ ਨਹੀਂ ਇਹ ਸ਼ਾਰਾ ਜੱਗੇ ਵੀਰ,
ਇਹ ਸ਼ਾਇਦ ਵਾਕਈ ਪੈਸੇ ਨਾਲ ਵੀ ਨਹੀਂ ਆਉਂਦੀ।
ਪਚਾਸੀ ਹਜ਼ਾਰ ਦੀ ਦੇ ਦੀ ਅੱਜ।
ਨਹੀਂ ਕਰ ਦਈਏ ਮਾਨਤਾ ਥੋੜੀ, ਕਰ ਦਈਏ ਥੋੜੀ।
ਜਾਇਜ਼ ਹਜ਼ਾਰ ਦੋ ਨਹੀਂ ਛੱਡਣਾ ਵੀ, ਦਸ ਹਜ਼ਾਰ ਹੀ ਛੱਡੂਗਾ, ਪਝੱਤਰ ਦੀ ਦੇਣੀ ਆ ਪੂਰੇ ਦੀ।
ਹਾਂਜੀ, ਪਝੱਤਰ ਦੀ। ਕਿਆ ਹੀ ਬਾਤਾਂ ਜੀ। ਉਹ ਚ ਕੋਈ ਭੈਣ ਭਰਾ ਫੋਨ।
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਮੋੜਦਾ ਨਹੀਂ ਆ, ਪਰ ਜ਼ਿਆਦਾ ਤੰਗ ਕਰਨ ਦੀ ਲੋੜ ਨਹੀਂ ਆ। ਆ ਸ਼ੈਵਾ ਨਹੀਂ ਜੇ ਲੱਭਦੀ ਆ, ਜਿੰਨੀ ਵਾਰ ਮਰਜ਼ੀ ਬਹਿ ਕੇ ਉੱਠ ਜਾਓ।
ਠੀਕ ਹੈ ਵੀ ਜੀ,
ਆਪਣੇ ਘਰੇ ਕੋਈ ਹੋਊ, ਏਦਾਂ ਭਾਵਾਂਗੇ ਤੇ ਏਦਾਂ ਹੀ ਚਵਾਵਾਂਗੇ। ਤੇ ਚਵਾ ਵੇ ਹੁਣ ਪਸਮੀ ਕੱਟੀ ਵੇ, ਵੇ ਏਡਾ ਮਿੱਠਾ ਤੇ ਠੰਡਾ ਚਵਾ ਕੱਟੀ ਨੂੰ ਕੋਈ ਅੰਤ ਨਹੀਂ ਵੇ।
ਠੀਕ ਹੈ ਵੀ ਜੀ।
ਤੇ ਚੌਵੇਂ ਥਾਣੇ ਵੀਰ ਵੇ ਫਲੀ ਯਾਰ ਕੇ ਥਾਣੇ ਨੋਕ ਵਾਲਾ ਥਾਣੇ, ਇਹੋ ਜਿਹੇ ਡੰਗਰ ਦੀ ਇਹ ਵੀ ਸਿਫਤ ਆ ਨਾ।
ਲੈ ਲੈ ਆਓ।
ਕਰਮ ਵਾਲੀ ਦੁੱਧ ਭਾਵੇਂ ਕਰਮ ਵਾਲੀ ਤਿੰਨ ਕਿਲੋ ਹੋਵੇ, ਚਾਰ ਹੋਵੇ, ਪੰਜਾਂ ਕਿਲੋ ਦਾ ਖਾਵਾ ਕਰਦਾ, ਚੋਣ ਦਾ ਸਵਾਦ ਆਉਂਦਾ ਡੰਗਰ ਦੇ ਵੀਰ, ਝਿੱਗ ਬਣਾਉਂਦਾ ਵਾ। ਇਹ ਥੋੜਾ ਕੋਈ ਥਾਂ ਦੀ ਧਾਰ ਆਉਣੀ ਜਾਣੀ ਆਉਣੀ ਜਾਣੀ ਭੂਰ ਆ ਤੇ ਭੋਲੀ ਰੂ ਵਰਗੀ ਆ, ਤੇ ਕੋਈ ਜ਼ਿਆਦਾ ਮੁੱਲ ਨਹੀਂ ਕਰਮ ਵਾਲੀ ਦਾ ਇਹਦਾ।
ਠੀਕ ਹੈ। ਇਹ ਵੀ ਇਹੋ ਜਿਹੀਆਂ ਇੰਨੀ ਠੰਡੀ ਆ ਵੀ ਇਹ ਭੱਜਣੀ ਬਹੁਤ ਘੱਟ ਆ, ਆਪ ਛੱਡਣੀ ਪਊ।
ਵੀਰ ਜੀ ਪਹਿਲਾ ਹੀ ਸੂਆ ਕਰਮ ਵਾਲੀ ਦੇ ਵੇਖ, ਹੈ ਤੇ ਨਗੀਨਾ ਹੀ ਆ ਜੱਗੇ ਵੀਰ ਵੇਖ।
ਕਿਆ ਹੀ ਬਾਤਾਂ।
ਠੀਕ ਆ, ਜਾਇਜ਼ ਨਾ ਮੁੱਲ, ਜੇ ਜ਼ਿਆਦਾ ਨਹੀਂ ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ, ਪੂਰਾ
ਕੋਈ ਬਾਕੀ ਵੀਰ ਭਰਾ ਫੋਨ ਲਾਵੇ, ਝੋਟੀ ਵੇਖ ਕੇ ਮੁੱਲ ਲਾਵੇ, ਆਪਾਂ ਨਹੀਂ ਆਂਦੇ। ਵੇਖ ਕੱਟ ਵਾਲਾ ਬਹਾਨਾ ਕੱਟੀ ਨੂੰ ਵੇਖ, ਬਰੀਕੀਆਂ ਵੇਖ ਕੱਟੀ ਚ ਕਿੰਨੀਆਂ ਹੀ ਜ਼ਿਆਦੀਆਂ ਜੱਗੇ ਵੀਰ ਵੇਖ।
ਮਾਲ ਦਾ ਮੁੱਲ ਪੈਣਾ। ਲੈ ਆਓ ਜੀ।
ਹਾਂ ਵੇ
ਨੰਬਰ ਵਾਲੀ ਇਹ ਜੇ ਰਾਵੀ।
ਇਹ ਵੀ ਇੱਕੋ ਘਰੋਂ ਦੋਵੇਂ ਜੋੜਾ ਇਹ ਹੀ ਰਾਵੀ, ਉਹ ਨੀਲੀ ਰਾਵੀ, ਇਹ ਹੀ ਰਾਵੀ। ਵੇਖ ਬਿੱਲੀ ਮਣਕਣੀ ਅੱਖ ਕੱਟੀ ਦੀ ਵੇਖ, ਮਗਰਲੇ ਪੈਰ ਚਿੱਟੇ ਬਹਾਨੇ ਦੇ ਡਾਬਿਆ ਪਰਲੇ ਬੰਨੇ ਵਿਖਾ।
ਕਿਆ ਹੀ ਕਿਆ ਹੀ ਬਾਤਾਂ ਜੀ।
ਥੋੜਾ ਜਿਹਾ ਨਾ ਘਰੋਂ ਕੱਟੀ ਆ ਕੱਡੀ ਘੱਟ ਵੇਖ, ਥਾਣ ਵਿਖਾ ਕੱਟੀ ਦਾ ਜਿਹੜੀ ਸ਼ੈ ਵਿਖਾਉਣ ਵਾਲੀ ਵੇਖ।
ਆ ਵੇਖੋ ਜੀ, ਵੇ ਬਹਾਨੇ ਤੇ ਵੀ ਡੱਬ ਹੈਗਾ ਜੇ, ਖੁਰ ਵੀ ਚਿੱਟਾ ਜੇ, ਅੱਖਾਂ ਵੇਖੋ।
ਚਿੱਟੇ ਜਿਹੜੇ ਅੱਖ ਵੇ ਬਿੱਲੀ ਮਣਕਣੀ ਵੇ, ਅੱਖ ਜਿਹੜੀ ਸ਼ੈ ਵੇਖਣ ਵਾਲੀ, ਅੱਖ ਵੇਖਣ ਵਾਲੀ ਉਹ ਕੱਟੀ ਦੀ।
ਲੈ ਜਾਓ ਵੀ ਜੀ,
ਥੱਲੇ ਪੂਛ ਕਹਿੰਦੀ ਆ, ਪਿਓਰ ਨੀਲੀ ਆ, ਪਿਓਰ ਰਵੀ।
ਲੈ ਜਾਓ ਜੀ। ਇਹ ਰਾਵੀ ਚ ਆ ਜਾਂਦੀ, ਪਰਲੀ ਨੀਲੀ ਚ।
ਹਾਂਜੀ, ਇਹ ਪਿਓਰ ਰਾਈ ਤੇ ਕੱਟੀ ਵੇਖ ਵੀ
ਵੇਖ ਬਹੁਤੇ ਵੀਰ ਨਾਲ, ਚਲੋ ਜਿਹੜੇ ਵੀਰ ਵੇਂਦੇ ਹੋਣਗੇ ਪਾਕਿਸਤਾਨ ਵਾਲੀਆਂ ਵੀਡੀਓ, ਉਹਨਾਂ 'ਚ ਇਹੋ ਜਿਹਾ ਅਕਸਰ ਹੀ ਇਹੋ ਜਿਹੀਆਂ ਮਈਆਂ ਹੁੰਦੀਆਂ।
ਸੇਮ ਕਾਪੀ ਆ ਨਾ ਵੇਖ, ਖਲੋਂਦੀ ਵੇਖ, ਖਲੋਣੀ ਦੱਸ ਦਿੰਦੀ ਮੈਂ ਦੀ ਵੇਖ।
ਲੈ ਜਾਓ ਵੀਰ ਜੀ। ਇਹ ਜੀ ਕਿੰਨੇ ਚਿਰ ਚੈੱਕ ਪਾਸ ਜੇ?
ਜੀ ਸਾਢੇ ਤਿੰਨ ਮਹੀਨਿਆਂ ਦੀ
ਤੇ ਦੁੱਧ
ਦੁੱਧ ਵੀ ਜੀ ਛੇ ਕਿਲੋ ਕੋਈ ਪੰਜ ਕਰਕੇ ਲਵੇ, ਵੀ ਆਪਾਂ ਇਹ ਆਖਣਾ ਨਹੀਂ ਛੇ ਕਿਲੋ ਕੋਈ ਪੰਜ ਕਰਕੇ ਲਵੇ ਕੱਟੀ ਦਾ ਦੁੱਧ, ਕੱਟੀ ਕੱਢੀ ਘਾਟਿਆ ਕਰੋ।
ਦੁੱਧ
ਆਹ ਵੇਖ ਕਰਮਾਂ ਵਾਲੀ ਵੇਖ, ਥੋੜਾ ਜਿਹਾ ਕਾਲੀ ਪੈਂਦੀ, ਬਾਕੀ ਏਡੀ ਕੋਈ ਹੈਗੀ ਨਹੀਂ ਆ ਭੁੜਕਣ ਵਾਲੀ ਵੇਖ।
ਡਰਦੀ ਡਰਦੀ ਆ ਥੋੜੀ ਜਿਹੀ ਇਹ ਵੀ,
ਕੀ ਮਿੱਠੀ ਆ ਵੇਖ ਕਰਮਾਂ ਵਾਲੀ।
ਇੱਕ ਜਿਹਾ ਲੱਗਾ ਥੋੜੇ ਕਰਕੇ। ਕਿਆ ਬਾਤ ਆ,
ਇਹ ਵੀ ਇਹ ਕੋਈ ਲਿੱਸੀ ਨਹੀਂ ਵੇਖ, ਮਗਰੋਂ ਚੌੜੀ ਖਾ ਫੁੱਲ ਰਾਜੀ ਮੈਂ ਵਾ, ਫੁੱਲ ਰਾਜੀ ਕੱਟੀ, ਇਹ ਵੀ ਦੂਆ ਸੂਆ ਸੁਣੀ ਯਾਰ ਕੀ।
ਚੰਗੀ ਰਾਜੀ, ਪਿੱਠ ਪੂਰਾ ਵੇਖ ਲਓ। ਠੀਕ ਹੈ ਵੀ
ਬਿੱਲੀ ਮਣਕਣੀ ਅੱਖ ਵੇਖ ਝਟੀ ਹੈ ਕੋਈ ਸ਼ੈ ਵੇਖ।
ਲੈ ਜਾਓ ਵੀ ਜੀ, ਚੰਗੀ ਆ, ਵੱਡਾ ਢਾਂਚਾ ਜੀ ਇਹਦਾ।
ਕਰਮ ਵਾਲੀ ਐ ਠੰਡੀ ਮਿੱਠੀ ਆ ਥੋੜੀ। ਕੱਢੀ ਕੱਢੀ ਘੱਟੋ ਘੱਟ ਘਰ ਘੱਟ ਕੱਢੋ ਘਰੋਂ ਕੱਢੀ ਕਿਸੇ ਨੇ ਘੱਟ ਆ ਥੋੜੀ ਜੀ ਕੱਢੀ।
ਠੀਕ ਆ। ਇਹ ਆ ਵੀ ਰਾਜੀ ਰੂਜੀ ਚੰਗੀ ਜੇ, ਵੱਡੀ ਵੱਡੀ ਪੂਰੀ ਆ।
ਫੁੱਲ ਰਾਜੀ ਵੀਰ ਜੀ, ਇੱਕੋ ਘਰੋਂ ਲਿਆ ਵਾ।
ਕਿਆ ਹੀ ਪਤਾ।
ਪਹਿਲੇ ਸੂਏ ਸੋਲਾਂ ਕਿਲੋ ਕੱਟੀ ਨੇ ਦੁੱਧ ਚਵਾਇਆ ਵਾ ਗਰੰਟੀ ਨਾਲ।
ਬਾਕੀ ਆ ਥਣ ਵਾਨਾ,
ਹਾਂ, ਸੋਲਾਂ ਕਿਲੋ ਵਾਲੀ ਮੈਂ ਬਾਹਰੋਂ ਲੈਣ ਚੱਲੀ ਤੇ ਕਿਹੜੇ ਮੁੱਲ ਨਾਲ, ਇਹ ਨਸਲ ਨਹੀਂ ਲੱਭਦੀ ਵੀ, ਮੇਨ ਗੱਲ ਇਹ ਨਸਲ ਨਹੀਂ ਲੱਭਦੀ ਵੀ।
ਸਹੀ ਗੱਲ ਹੈ।
ਐਰ ਕੀ ਸਤਾਰਾਂ ਕਿਲੋ ਕੱਟੀ ਦੁੱਧ ਜੀ, ਕੋਈ ਚੰਗੀ ਚੰਗੀ ਸਾਂਭੂ ਸੁੰਭੂ ਘਰ ਆਈ ਤੇ ਹੁਣ ਵੀ ਪੂਰੀ ਹੈ ਕਰਮ ਵਾਲੀ ਅੱਗੇ ਵੀਰ।
ਤੇ ਇਹਦਾ ਵੀ ਜੀ ਫਿਰ ਮੁੱਲ ਇਹਦਾ?
ਇਹਦਾ ਵੀ ਕੋਈ ਮੁੱਲ ਨਹੀਂ ਜ਼ਿਆਦਾ ਵੀ, ਇਹ ਵੀ ਪਝੱਤਰ ਦੀ, ਪਝੱਤਰ ਪਝੱਤਰ ਦਾ ਜੋੜਾ ਦੇ ਦਈਏ।
ਹਾਂਜੀ, ਕੋ ਕਰ ਦਈਏ ਮਾਨ ਤਾਂ
ਇਹਦਾ ਪੰਜ ਛੱਡਾਂਗੇ ਸੱਤਰ ਦੀ, ਪੰਜ ਹੋਰ ਛੱਡਿਆ ਪੈਂਹਠ ਦੀ।
ਹੋਰ ਛੱਡ ਦਈਏ ਇੱਕ ਹਜ਼ਾਰ ਹੋਰ, ਚੌਂਹਠ ਹਜ਼ਾਰ ਦੀ ਦੇ ਦਈਏ।
ਨਹੀਂ, ਪੈਂਹਠ ਦੀ ਜਾਇਜ਼ ਜੀ, ਪੈਂਹਠ ਚੌਂਹਠ ਦੀ, ਪਝੱਤਰ ਚੌਂਹਠ ਦੀ ਦੇ ਦਾਂਗੇ।
ਉਹ ਚੌਂਹਠ ਦੀ ਦੇ ਦਾਂਗੇ।
ਉਹ ਪਝੱਤਰ ਦੀ, ਇਹ ਚੌਂਹਠ ਹਜ਼ਾਰ ਦੀ ਕੱਟੀ ਦੇ ਦਾਂਗੇ, ਪਰ ਚੌਂਹਠ ਹਜ਼ਾਰ ਦੀ ਇਹ ਸ਼ੈ ਨਹੀਂ ਦੀ ਜਿੰਨਾ ਵਜਨ ਵਟਾ। ਚਲੋ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਆ ਵੀ ਚੌਂਹਠ ਹਜ਼ਾਰ ਦੀ ਮੈਂ ਉਧਰ ਨੂੰ ਜਿੰਨੀ ਰਾਜੀ ਤੇ ਜਿੰਨੀ ਵੇਖ ਵਜਨ ਵੱਟੇ ਵਾਲੀ ਮੈਂ ਵਾ ਵੇਖ।
ਇਹ ਵੀ ਥਣ ਵਾਨਾ ਚੰਗਾ ਸਾਫ ਆ। ਠੀਕ ਹੈ,
ਹਾਂ,
ਤੇ ਚੌਂਹਠ ਹਜ਼ਾਰ ਦੀ ਦੇ ਦਾਂਗੇ ਉਹ ਚੋਂ ਬਾਕੀ ਕੋ।
ਚੌਂਹਠ ਹਜ਼ਾਰ ਦੀ ਦੇ ਦਾਂਗੇ। ਬਾਕੀ ਕੋਈ ਵੀਰ ਭਰਾ ਫੋਨ ਲਾਵੇ ਮੋੜਨਾ ਹੀ ਨਹੀਂ ਆ, ਪਤਾ ਨਹੀਂ ਦੇ ਕਿੱਥੇ ਦੇਣੀ ਆ ਕਰਮਾਂ ਵਾਲੀ ਆ ਗੱਲ ਤੇ ਫੋਨ ਤੇ ਟਿਕਣਨੀ ਆ।
ਠੀਕ, ਇੱਕ ਆ ਗਿਆ ਤੀਜੇ ਨੰਬਰ ਤੇ
ਅਗਲੇ ਬੰਨੇ ਆ ਇਹ ਨੀਲੇ ਦੀ ਕਾਲੀ ਦੀ।
ਸਿੰਘ ਦੇ ਇਹਦਾ, ਉਹਦੇ ਨਾਲ ਦੋਨਾਂ ਦੋਵਾਂ ਨੂੰ ਘੜ ਕੇ ਲਾਇਆ, ਕਿੱਥੋਂ ਘੜ ਘੜ ਕੇ ਲਾ।
ਵੇਖ ਵੇਖ ਕਰਮ ਵਾਲੀ ਦੇ ਸਿੰਘ ਵੇਖ ਵੇਖ, ਮੈਂ ਕੋਈ ਗੱਲਬਾਤ
ਕਿਆ ਹੀ ਬਾਤਾਂ, ਇਹ ਵੀ ਕਿ ਚੰਗੇ ਇਲਾਕੇ ਦੀ ਯਾਰ।
ਕਾਲੀ ਸ਼ਾਹ ਮੈਂ ਥਾਣ ਚੱਡਾ ਖਾ ਕੋਈ ਥਣਾ ਹੀ ਖਾ ਦੇ, ਥਣਾ ਹੀ ਕਣੀ ਨਾ ਮੈਂ
ਆ ਵੇਖ ਲੋ ਪਾਈਪ, ਵੇਖ ਲੋ ਕਿੱਡੀ ਮੋਟਰ ਹੀ ਲੱਗੀ ਏ।
ਯੋਕ ਓਰੀਜਨਲ ਆਣਾ ਵੀਰ ਜੀ। ਕਹਿੰਦੇ ਮੈਂ ਜੋ ਮੈਂ ਕੱਢ ਲਈ ਆ ਅਠਾਰਾਂ ਕਿਲੋ ਮੈਂ ਦੁੱਧ ਚਵਾਇਆ ਗਰੰਟੀ ਨਾਲ, ਕੋਈ ਗੱਲਾਂ ਵਾਲੇ ਅਠਾਰਾਂ ਕਿਲੋ ਦੁੱਧ ਚਵਾਇਆ ਮੈਂ ਨੇ।
ਹਾਂ, ਅੱਛਾ ਜੀ,
ਸੱਤਾਂ ਮਹੀਨਿਆਂ ਦੀ ਗੱਭਣ, ਸੱਤ ਅੱਠ ਕਿਲੋ ਅੱਠ ਕਿਲੋ ਦੁੱਧ ਹੁਣ ਵੀ ਮੇਰੇ ਘਰੋਂ ਕੋਈ ਚੋਲੇ।
ਠੀਕ ਹੈ।
ਸੱਤਾਂ ਮਹੀਨੇ ਦੀ ਗੱਭਣ ਆ ਮੈਂ, ਤੇ ਆਪਾਂ ਥੋੜਾ ਕਹਿੰਦੇ ਅਠਾਰਾਂ ਕਿਲੋ ਮੈਂ ਦੁੱਧ ਚਵਾਇਆ ਵਾ ਮੈਂ
ਮੈਂ ਗੱਬਨ ਚੈੱਕ ਪਾਸ ਹੋ ਗਈ, ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾ ਗਿਆ ਜੀ। ਪਰ ਵੇਖ ਲੋ ਚੱਡਾ ਵੇਖ ਲੋ, ਹਾਲੇ ਵੀ ਮੈਂ ਕਿ ਦੁੱਧ ਵੀ ਜੀ ਕਿੰਨਾ ਜੇ ਸੱਤਾ,
ਅੱਠ ਕਿਲੋ ਸੱਜਰਾ ਇੰਨਾ ਦੁੱਧ, ਸੱਤਾਂ ਮਹੀਨੇ ਗੱਭਣ ਤੇ ਅੱਠ ਕਿਲੋ ਦੁੱਧ। ਪਰਲੇ ਬੰਨੇ ਪੈਪ ਤੇ ਵਿਖਾ ਕਿਹੜਾ ਲਾਈ ਫਿਰਦੀ ਆ, ਇਹ ਦੁੱਧ ਵਾਲੀ ਆ ਤੇ
ਦੋਵੇਂ ਪਾਸੇ ਵੇਖ ਲੋ। ਲੈ ਉੱਥੇ ਖੁੱਲੇ ਥਾਂ ਖਾ ਦਿੰਦੇ,
ਖੁੱਲੇ ਥਾਂ ਵਿਖਾ। ਤੇ ਬਾਕੀ ਸਨਾਫ ਵੇਖ ਤੇ ਕਾਲੀ ਸ਼ਾਹ ਜਾਮੂ ਵਰਗੀ ਝੋਟੀ ਆ ਵੇਖ।
ਲੈ ਜਾਓ ਜੀ।
ਜੇ ਝੋਟੀ ਸਾਂਭੀ ਆਵੇ ਕਿ ਵੀਹ ਕਿਲੋ ਨੂੰ ਹੱਥ ਫੇਰ ਜੂ, ਮੇਰੇ ਕੋਲ ਕੋਈ ਲਿਖਾ ਕੇ ਲੈ ਜੀ ਵੀਹ ਕਿਲੋ ਝੋਟੀ ਨਾਲ ਦੁੱਧ ਚਵਾ ਲੈ ਜੱਗੇ ਵੀਰ।
ਥਾਂ ਲੇਵਾ ਵੇਖੋ ਇੱਕ ਪੂਰਾ ਕਾਇਮ ਆ।
ਹਾਂ,
ਇਹ ਆ ਵੀ
ਦੁੱਧ ਵਾਲੀ ਕੱਟੀ ਆ ਸਾਰੀ, ਐ ਕਾਗਜ਼ ਵਰਗੀ ਚਮੜੀ ਆ ਝੋਟੀ ਦੀ, ਕਾਗਜ਼ ਵਰਗੀ।
ਪਤਲੀ ਚਮੜੀ ਕਾਗਜੀ ਆ।
ਵੇਖ ਪੈਪ ਵੇਖ, ਦੂਜੇ ਦੋਵੇਂ ਬੰਨੇ ਵਿਖਾ ਲੈ, ਇੱਕੋ ਬੰਨੇ ਨੀ।
ਆ ਦੇਖੋ ਗਾੜੀ ਪੈਪ ਵੇਖੋ ਉਹਦਾ ਦੂਜੇ ਪਾਸ
ਜੇ ਸਤਾਰਾਂ ਅਠਾਰਾਂ ਕਿਲੋ ਵਾਲੀ ਅੱਖ ਤੇ ਅਠਾਰਾਂ ਕਿਲੋ ਵਾਲੀ ਹੈਗੀ ਵੀ ਆ ਗਰੰਟੀ ਨਾਲ ਹੀ।
ਵੇਖੋ।
ਪੈਪ ਵੇਖ ਤੇ ਕੋਈ ਥਣਾ ਹੀ ਵਿਖਾ ਦੇ, ਮੈਂ ਕੋਈ ਅਠਾਰਾਂ ਕੋਈ ਟਾਈਮ ਤੇ ਨਹੀਂ ਆ ਮੈਂ ਜੋ ਕੋ ਓਰੀਜਨਲ ਹੈ, ਓਰੀਜਨਲ ਚ ਕਰਮਾਂ ਵਾਲੀ ਦਾ।
ਲੈ ਜਾਓ ਵੀ ਜੀ, ਕੋਈ ਡੰਗਰ ਟਾਈਮ ਤੇ ਨਹੀਂ ਅਜੇ, ਬਾਕੀ ਚਵਾਈ ਦਾ ਵੇਲਾ ਹੋ ਗਿਆ।
ਹਾਂ,
ਬਾਦੀ ਬਹੁਤ ਬਹੁਤੇ ਵੀਰ ਪੁ- ਪੁੱਛ ਹੁੰਦੇ ਚਵਾਈ ਦੇ ਵੇਲੇ ਦੀ ਸੱਤ ਤੋਂ ਸੱਤ ਹੀ ਹੋ ਜਾਂਦੀ ਆ। ਉਹ ਆਪਾਂ ਨੇ ਕੋਈ ਕਾਲੇ
ਅਵੇ ਥਣ ਚੱਡਾ ਵਿਖਾ, ਮੈਂ ਤਾਂ ਜਿਹੜੀ ਸ਼ੈ ਵਿਖਾਉਣ ਵਾਲੀ ਸੱਜਰਾ ਇੰਨਾ ਥਣ ਚੱਡਾ ਵਾ ਮੈਂ ਨੀ ਅੱਗੇ ਵੀਰ ਹੁਣ ਵੀ।
ਇਹਦਾ ਵੀ ਜੀ ਫਿਰ ਮੁੱਲ?
ਜਾਇਜ਼ ਮੁੱਲ ਬਿਲਕੁਲ।
ਹਾਂਜੀ।
ਇਹ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਕਰ ਦਈਏ ਥੋੜਾ ਬਹੁਤ।
ਵੀਹ ਕਿਲੋ ਵਾਲੀ ਨਹੀਂ ਆਉਂਦੀ ਬਾਹਰੋਂ, ਅੱਠ ਕਿਲੋ ਦੁੱਧ ਸੱਜਰਾ ਇੰਨਾ ਦੁੱਧ ਹੀ ਹੁਣ ਵੀ ਮੈਂ ਕੋ।
ਕਰ ਦਈਏ ਥੋੜਾ।
ਪੰਜ ਛੱਡਾਂਗੇ, ਸੱਠ ਦੀ ਪੂਰੇ ਦੀ ਮੈਂ ਦਵਾਂਗੇ।
ਦੋ ਹਜ਼ਾਰ ਉਹ ਛੱਡ ਦੇ ਅਠਵੰਜਾ ਦੀ, ਉਹ ਜਾਂ ਦੇ ਅਠਵੰਜਾ ਦੀ।
ਨਹੀਂ ਜਾਇਜ਼। ਓਏ ਗੁਰੂਆ ਫਿਰ ਆਹ ਸ਼ਾਇਦ ਵੇਖ ਕੇ ਅਠਵੰਜਾ ਹਜ਼ਾਰ ਕਹਿਤਾ, ਵੇਖ ਥੱਲੇ ਕੀ ਲਾਈ ਫਿਰਦੀ ਆ। ਹੁਣ ਵੀ ਮੈਂ ਸੱਜਰਾ ਜਿੰਨਾ ਲੇਵਾ ਤੇ ਹੁਣ ਅੱਜ ਹੀ ਲਈ ਫਿਰਦੀ ਕਰਮਾਂ ਵਾਲੀ।
ਸਹੀ ਗੱਲ ਹੈ, ਅਠਵੰਜਾ ਅਠਵੰਜਾ ਹਜ਼ਾਰ ਦੀ ਲੋਕਾਂ ਨਹੀਂ ਤੋਕੜਾਂ ਵੇਖਣ ਦੇ, ਅਸੀਂ ਵੀਡੀਓ ਵੇਖੀ ਦੀ ਆ ਲੋਕਾਂ ਦੀ।
ਨੇਰੀਆਂ ਤੋਕੜਾਂ ਵੇਚਣ ਦੇ। ਆਹ ਵੇਖ ਪੈਪ ਵੇਖ ਕਿੱਡਾ ਲਾਈ ਆਉਂਦੀ ਉਧਰੋਂ ਵੇਖ, ਦੋਵੇਂ ਬੰਨੇ ਦੋ ਦਰ ਪੈਪ ਲਾਈ ਫਿਰਦੀ ਮੈਂ ਕਿ।
ਬਾਕੀ ਕੋਈ ਭੈਣ ਭਰਾ ਫੋਨ ਲਾਵੇ।
ਬਾਕੀ ਕੋਈ ਵੀਰ ਭਰਾ ਫੋਨ ਲਵੇ, ਮੋੜ ਦੇ ਨਹੀਂ ਦੇ ਦਵਾਂਗੇ। ਬਾਕੀ ਹੈਗੇ ਤਿੰਨੇ ਹੀ ਨਗੀਨੇ ਹੀ ਅੱਗੇ ਵੀਰ, ਇੱਕ ਤੋਂ ਇੱਕ ਹੀ ਤਿੰਨੇ ਮਈਆਂ ਹੀ।
ਬਾਕੀ ਇਹ ਵੀ ਜਿਨ੍ਹਾਂ ਭੈਣ ਭਰਾ ਕੋ ਫੋਨ ਲਾ ਲੇ, ਜਿਨ੍ਹਾਂ ਨੇ ਪਰਖਿਆ ਨਾ ਫੋਨ ਉਸੇ ਨੇ ਹੀ ਕਰਨਾ ਵਾ।
ਜਿਨ੍ਹਾਂ ਨੇ ਵੀਰ ਜੀ ਭਰਾਵਾਂ ਨੇ ਪਰਖ ਪਾਉਣੀ ਹੈ ਨਾ, ਕਦਰ ਪਾਉਣੀ ਹੈ ਨਾ, ਕਦਰ ਪਾ ਹੀ ਦੇਣੀ ਹੈ ਵੀਰ ਜੀ ਹਰ ਇੱਕ ਵੀਰ ਭਰਾ ਨੇ।
ਬਹੁਤਿਆਂ ਨੇ ਤੇ ਵਾਕਈ ਕੰਬਲ 'ਚ ਬਿਆਂ ਇਹੋ ਕਹਿਣਾ।
ਹਾਂ, ਬੜਾ ਕੋ ਕਹਿੰਦੇ ਆ, ਚਲੋ ਆਪਣਾ ਕੰਮ ਆ ਤੇ ਬਾਕੀ ਕੋਈ ਵੀਰ ਭਰਾ ਮਾਲ ਦਾ ਮੁੱਲ ਪਵੇ ਆਪਾਂ ਮੋੜ ਦੇਣੀ ਆ। ਚੈੱਕ ਪਾਸ ਦੀ ਗਾਰੰਟੀ ਹੋਊਗੀ ਹਰ ਇੱਕ ਮੈਂ ਦੀ, ਮੈਂ ਜਿੰਨੀ ਰਾ ਮਰਜ਼ੀ ਜਿਹੜੀ ਮੈਂ ਚੈੱਕ ਪਾਸ ਕਹੂੰਗਾ, ਚੈੱਕ ਪਾਸ ਦੀ ਗਾਰੰਟੀ ਹੋਊਗੀ ਜੱਗੇ ਵੀਰ।
ਕੋਈ ਹਫ਼ਤੇ ਤੱਕ ਚੈੱਕ ਕਰਾ ਕੇ ਸਾਨੂੰ ਫੇਰ ਫੋਨ ਕਰ ਦੇ।
ਹਾਂਜੀ ਹਾਂ।
ਤੇ ਪਿੰਡ ਵਾਂਚੜੀ ਤਹਿਸੀਲ ਦੇ।
ਪਿੰਡ ਵਾਂਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਜੀ।
ਠੀਕ ਹੈ।
ਬਾਕੀ ਸਤਿ ਸ਼੍ਰੀ ਅਕਾਲ ਵੀਰ ਜੀ।